ਇਹ ਤਸਵੀਰਾਂ ਉਹਨਾਂ ਮਜਬੂਰ ਲੋਕਾਂ ਦੀਆਂ ਨੇ ਜਿਨ੍ਹਾਂ ਦੀ ਸਰਕਾਰ ਨੇ ਕਦੇ ਸਾਰ ਹੀ ਨਹੀਂ ਲਈ। ਇੱਕ ਪਾਸੇ ਤਾਂ ਕੁਦਰਤ ਦੀ ਮਾਰ ਤੇ ਦੂਸਰੇ ਪਾਸੇ ਸਰਕਾਰ ਦੀ ਬੇਰੁਖੀ ਦਾ ਸ਼ਿਕਾਰ ਇਹ ਲੋਕ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਕਸਬਾ ਹਰੀਕੇ ਤੋਂ ਥੋੜ੍ਹੀ ਦੂਰ ਦੇ ਰਹਿਣ ਵਾਲੇ ਨੇ, ਜਿੱਥੇ ਕਿ ਕੜੁੰਮ ਬੰਨ੍ਹ ਦੇ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ ਤੇ ਪਿੰਡ ਫੁੱਲਾਂ ਵਾਲੀ ਬਸਤੀ, ਘੜੋਮ ਗੱਟੀ ਬਾਦਸ਼ਾਹ, ਜੋ ਕਿ ਦਰਿਆ ਦੇ ਬਿਲਕੁਲ ਨੇੜੇ ਨੇ, ਬੰਨ੍ਹ ਦੇ ਵਿੱਚ ਪਾਣੀ ਵਧਣ ਦੇ ਨਾਲ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਾ ਹੈ, ਜਿਸ ਕਾਰਨ ਮਜਬੂਰ ਆਪਣੇ ਘਰ ਖਾਲੀ ਕਰਨ ਨੂੰ ਇਹ ਕਿਸਾਨ ਮਜਬੂਰ ਹੋ ਗਏ ਨੇ। ਇਸ ਸੰਬੰਧੀ ਪੀੜਤ ਕਿਸਾਨਾਂ ਨੇ ਦੱਸਿਆ ਹੈ ਕਿ ਸਾਲ 2023 ਦੇ ਵਿੱਚ ਵੀ ਅਜਿਹਾ ਹਾਲ ਹੋਇਆ ਸੀ, ਜਿਸ ਨੁਕਸਾਨ ਦੀ ਭਰਪਾਈ ਹੁਣ ਤੱਕ ਨਹੀਂ ਹੋਈ, ਪਰ ਜੇਕਰ ਹਾਲਾਤ ਅਜਿਹੇ ਬਣਦੇ ਨੇ ਤਾਂ ਇਹਨਾਂ ਦਾ ਜੀਣਾ ਹੋਰ ਵੀ ਮੁਹਾਲ ਹੋ ਜਾਵੇਗਾ।
ਪ੍ਰਸ਼ਾਸਨ ਸਾਡਾ ਪਤਾ ਲਵੇ ਆ ਕੇ ਵੀ ਤੁਸੀਂ ਡੁੱਬ ਗਏ ਜੇ ਕਿ ਮਰ ਗਏ ਜੇ, ਕੀ ਹਾਲ ਤੁਹਾਡਾ। ਕੋਈ ਇੱਥੇ ਆ ਕੇ ਪਤਾ ਨਹੀਂ ਲੈਂਦਾ ਸਾਡਾ। ਸਾਡੀਆਂ ਜ਼ਮੀਨਾਂ ਗੱਟੇ ਬਾਦਸ਼ਾਹ 'ਚ ਪੈਂਦੀਆਂ ਨੇ ਤੇ ਪਿੰਡ ਸਾਡਾ ਗੱਟੀ ਹਰੀਕੇ ਤੇ ਸਾਰਾ ਖਰਚਾ ਹੀ ਕਰ ਲਿਆ ਹੈ ਤੇ ਅੱਜ ਇਹਨਾਂ ਪਾਣੀ ਛੱਡਤਾ ਹੈ। ਅਸੀਂ ਕਹਿੰਦੇ ਰਹੇ ਜਾ ਜਾ ਕੇ ਹੈਡ ਤੇ ਵੀ ਪਾਣੀ ਘੱਟ ਛੱਡੋ, ਵਿਸਥਾਰ ਨਾਲ ਛੱਡੋ, ਥੋੜਾ ਥੋੜਾ ਕਰਕੇ ਕੱਢੀ ਜਾਓ, ਪਰ ਉਹਨਾਂ ਸਾਡੀ ਗੱਲ ਨਹੀਂ ਸੁਣੀ। ਅਜੇ ਕੋਈ ਮਿਹਨਤ ਹੈ, ਅਜੇ ਤਾਂ ਪਾਣੀ ਛੱਡੀ ਜਾਂਦੇ ਆ। ਅਜੇ ਕੋਈ ਮਿਹਨਤ ਨਹੀਂ ਵੀ ਪਾਣੀ ਇਹ ਘੱਟ ਕਰਨ ਦੇ ਕਿ ਹੋਰ ਛੱਡਣ ਦੇ। ਇਹ ਡੰਗਰ ਵੱਛੇ ਤੋਂ ਲੈ ਕੇ ਘਰ ਦੇ ਸਮਾਨ ਤੋਂ ਲੈ ਕੇ ਸਾਰੀਆਂ ਮੁਸ਼ਕਲਾਂ ਹੀ ਨੇ। ਮੋਟਰਾਂ ਡੁੱਬੀਆਂ ਪਈਆਂ, ਸਟਾਰਟਰ ਡੁੱਬੇ ਪਏ, ਬਿਜਲੀ ਬੁਜਲੀ ਸਭ ਕੱਟ ਬੰਦ ਸਭ ਕੁਝ। ਪ੍ਰਸ਼ਾਸਨ ਦਾ ਅਧਿਕਾਰੀ ਨਾ ਆਇਆ ਤੇ ਨਾ ਇਹਨਾਂ ਆਉਣਾ ਹੀ ਏ, ਇਹਨਾਂ ਆਉਣਾ ਵੀ ਨਹੀਂ। ਬਹੁਤ ਉੱਥੇ ਬਹਿ ਕੇ ਖਾਣਾ ਪੂਰਤੀ ਕਰ ਜਾਂਦੇ, ਬਸ ਠੀਕ ਠਾਕ ਏ। ਮੰਗ ਤਾਂ ਤਾਂ ਕਰੀਏ ਜੇ ਇਹਨਾਂ ਕੁਝ ਦੇਣਾ ਹੋਵੇ, ਨਾ ਅੱਗੇ ਕੋਈ ਦਿੱਤਾ ਤੇ ਨਾ ਇਹਨਾਂ ਹੁਣ ਦੇਣਾ। ਸਾਨੂੰ ਉਮੀਦ ਹੀ ਨਹੀਂ ਇਹਨਾਂ ਤੋਂ ਹੈਗੀ, ਇਹ ਸਰਕਾਰ ਤੋਂ ਹੀ ਕੋਈ ਉਮੀਦ ਨਹੀਂ ਹੈਗੀ।
ਕੀ ਆ, ਹਰ ਸਾਲ ਸਾਨੂੰ ਹੜ੍ਹ ਦੀ ਮਾਰ ਪੈ ਜਾਂਦੀ ਆ ਤੇ ਸਾਡੀ ਕੋਈ ਸਾਰ ਨਹੀਂ ਲੈਂਦਾ ਆ ਕੇ। ਬਹੁਤ ਹੀ ਲੰਮੇ ਸਮੇਂ ਤੋਂ ਅਸੀਂ ਹੜ੍ਹ ਪੀੜਤ ਬਣੇ ਹੋਏ ਆ। ਕੋਈ ਪ੍ਰਸ਼ਾਸਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ ਸਾਨੂੰ ਮੁਆਵਜ਼ਾ, ਨਾ ਕੋਈ ਸਾਨੂੰ ਆ ਕੇ ਪੁੱਛਦਾ ਨਹੀਂ ਆ। ਤੇ ਉਲਟਾ ਆਖ ਦਿੰਦੇ ਇਹ ਤੇ ਦਰਿਆ ਦੀਆਂ ਜ਼ਮੀਨਾਂ, ਜ਼ਮੀਨਾਂ ਸਾਡੀਆਂ ਮਾਲਕੀ ਆ, ਇੱਕ ਮਰਲਾ ਜ਼ਮੀਨ ਦਰਿਆ ਦੀ ਨਹੀਂ ਹੈਗੀ ਇੱਥੇ। ਤੇ ਜਦੋਂ ਜੀ ਕਰਦਾ ਉਦੋਂ ਪਾਣੀ ਛੱਡਿਆ ਜਾਂਦਾ ਵਾ। ਜੇਕਰ ਇਹਨਾਂ ਨੇ ਪਾਣੀ ਛੱਡਣਾ ਹੀ ਆ ਸਰਕਾਰਾਂ ਨੇ, ਤੇ ਆਹ ਜ਼ਮੀਨ ਰਿਕਵਰ ਕਰ ਲੈਣ ਤੇ ਇਹਨੂੰ ਨਹਿਰੀ ਰੂਪ ਬਣਾ ਲੈਣ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਹਾਂ।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਵੜ ਚੁੱਕਿਆ ਹੈ ਤੇ ਆਪਣੇ ਘਰ ਆਸ਼ਿਆਨੇ ਖਾਲੀ ਕਰਨ ਨੂੰ ਮਜਬੂਰ ਨੇ।
ਪਸ਼ੂ ਵੀ ਪਾਣੀ ਦੇ ਵਿੱਚ ਤੁਹਾਨੂੰ ਤੈਰਦੇ ਨਜ਼ਰ ਆ ਰਹੇ ਹੋਣਗੇ, ਪਰ ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਬਹੁਤ ਹੀ ਮੁਸ਼ਕਲ ਨਾਲ ਆਪਣੇ ਦੁਧਾਰੂ ਪਸ਼ੂਆਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਏ ਨੇ। ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤਾਂ ਜੋ ਇਸ ਸਾਲ ਦਰਿਆ ਦੀ ਮਾਰ ਤੋਂ ਉਹਨਾਂ ਨੂੰ ਬਚਾਇਆ ਜਾਵੇ। ਤੇ ਨਾਲ ਹੀ ਰੋਸ ਜ਼ਾਹਿਰ ਕਰਦਿਆਂ ਕਿਸਾਨਾਂ ਦਾ ਕਹਿਣਾ ਹੈ ਕਿ ਵੈਸੇ ਤਾਂ ਸਾਨੂੰ ਸਰਕਾਰਾਂ ਤੋਂ ਕੋਈ ਉਮੀਦ ਨਹੀਂ, ਕਿਉਂਕਿ ਉਹ ਸਿਰਫ ਵਾਅਦੇ ਕਰਦੀਆਂ ਨੇ ਤੇ ਵੋਟਾਂ ਨੇੜੇ ਹੀ ਆ ਕੇ ਉਹਨਾਂ ਦੀ ਸਾਰ ਲੈਂਦੀਆਂ ਨੇ, ਪਰ ਫਿਰ ਵੀ ਜੇਕਰ ਸਰਕਾਰਾਂ ਕੁਝ ਕਰ ਸਕਣ ਤਾਂ ਬੜੀ ਮਿਹਰਬਾਨੀ ਹੋਵੇਗੀ।
ਪਾਣੀ ਦਾ ਤਾਂ ਅਸੀਂ ਕੀ ਕਹਿਣਾ ਵਾ, ਇਹ ਰਾਤ ਨੂੰ ਸ਼ਾਮੀ ਦੀ ਗੱਲ ਆ, ਤਕਾਲਾਂ ਨੂੰ ਛੱਡਿਆ ਪਾਣੀ ਇਹਨਾਂ ਇੱਕਦਮ ਜ਼ਿਆਦਾ, ਤੇ ਅਸੀਂ ਵੀ ਇੱਧਰੋਂ ਪੱਠੇ ਪੁੱਠੇ ਵੱਢ ਕੇ ਡੰਗਰ ਮਾਲ ਦੇ ਲੈ ਕੇ ਆਏ ਆ। ਕੋਈ ਤਾਂ ਹੁਣ ਇੰਨਾ ਵੀ ਸਾਡਾ ਨੁਕਸਾਨ ਵੀ ਬਹੁਤ ਹੁੰਦਾ ਤੇ ਸਾਨੂੰ ਪੁੱਛਦਾ ਵੀ ਕਿਸੇ ਦਾ ਕੋਈ ਨਹੀਂ ਇੱਥੇ। ਇੱਕ ਵਾਰੀ ਆਣ ਕੇ ਮੂੰਹ ਪੂੰਝ ਜਾਂਦੇ ਵੀ ਅਸੀਂ ਆਵਾਂਗੇ, ਮੁਆਵਜ਼ਾ ਐਂ ਕਰਾਂਗੇ, ਮੁੜ ਕੇ ਕੋਈ ਇੱਥੇ ਸਰਕਾਰ ਨਹੀਂ ਦਿੰਦੀ, ਕੋਈ ਤੇ ਜਾਣ ਕੇ ਵੇਂਹਦਾ ਨਹੀਂ ਕੋਈ ਵੀ ਸਾਡੇ ਤੇ। ਤਾਂ ਅਸੀਂ ਤੇ ਇਹੋ ਕੁਆਇਟ ਕਰਦੇ ਹਾਂ ਵੀ ਜਿਹੜੇ ਸਾਡੀਆਂ ਜ਼ਮੀਨਾਂ ਵਾ ਉਹ ਸਾਨੂੰ ਚਾਹੇ ਤੇ ਟਿਕਾਣੇ ਦਿੱਤੀਆਂ ਜਾਣ ਤੇ ਚਾਹੇ ਦਰਿਆ ਦੇ ਵਿੱਚ ਇੱਕ ਬੰਨ੍ਹ ਹੋਰ ਬੰਨ੍ਹਿਆ ਜਾਵੇ, ਜਿਹੜੀ ਸਾਡੀ ਆ ਜ਼ਮੀਨ ਤਰ੍ਹਾਂ ਦੂਜੀ ਖਰਾਬ ਹੋਏ। ਆਏ ਸਾਲ ਅਸੀਂ ਪੱਧਰ ਕਰਦੇ ਹਾਂ, ਰੇਤਾ ਚੁੱਕਦੇ ਹਾਂ, ਜੇ ਵੀ ਸਾਡੇ ਟਿੱਬੇ ਲੱਗੇ ਅਗਲੀਆਂ ਨਹੀਂ ਇਹ ਪੱਧਰ ਕੀਤੀਆਂ ਗਈਆਂ। ਸਰ ਜੋ ਪਾਣੀ ਆ ਜਾਂਦਾ, ਸਰਕਾਰਾਂ ਕੋਈ ਵੀ ਸਾਡਾ ਇੱਥੇ ਸੁਣਦਾ ਨਹੀਂ ਗਾ, ਨਾ ਕੋਈ ਇੱਥੇ ਆਣ ਕੇ ਲੀਡਰ ਬੋਰਡ ਦਾ। ਉਹ ਨਜ਼ਰ ਵੋਟਾਂ ਦੇ ਟਾਈਮ ਨੂੰ ਆਉਂਦੇ ਇੱਥੇ ਆਣ ਕੇ ਸੁਣਦੇ ਸਾਡੀ ਗੱਲ, ਉਹ ਨਜ਼ਰ ਕੋਈ ਨਹੀਂ ਆਉਂਦਾ ਵੀ ਉਹ ਵੀ ਸਾਡੇ ਇਹਨਾਂ ਵੀ ਜੋ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਲੈ ਲੈ ਕੇ ਤੇ ਫਿਰ ਮੁੜ ਕੇ ਕਹਿੰਦੇ ਨੇ ਸਾਨੂੰ ਪੁੱਛਣਾ ਵੀ ਤੁਸੀਂ ਹੈਗੇ ਜੋ ਤੇ ਚਾਹੇ ਮਰ ਗਏ ਜੋ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਹਨਾਂ ਪਿੰਡਾਂ ਦੇ ਲੋਕਾਂ ਤੱਕ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਕਦੋਂ ਤੱਕ ਮਦਦ ਪਹੁੰਚਾਈ ਜਾਂਦੀ ਹੈ, ਕਦੋਂ ਇਹਨਾਂ ਦੀ ਸਾਰ ਲਈ ਜਾਵੇਗੀ ਅਤੇ ਕਦੋਂ ਇਹਨਾਂ ਦੇ ਆਸ਼ਿਆਨੇ ਬਚ ਸਕਣਗੇ ਤੇ ਹਰ ਸਾਲ ਹੜ੍ਹਾਂ ਦੀ ਮਾਰ ਤੋਂ ਪੰਜਾਬ ਨੂੰ ਕਿਸ ਤਰੀਕੇ ਨਾਲ ਬਚਾਇਆ ਜਾਵੇਗਾ। ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ 2023 ਦੇ ਹਲੇ ਜ਼ਖਮ ਅੱਲੇ ਨੇ ਤੇ 2025 ਦੇ ਵਿੱਚ ਵੀ ਅਜਿਹੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ ਕਿ ਲੋਕ ਆਪਣੇ ਘਰ ਖਾਲੀ ਕਰਨ ਨੂੰ ਮਜਬੂਰ ਨੇ। ਪਰ ਹੁਣ ਇਹ ਤਾਂ ਸਰਕਾਰਾਂ ਤੇ ਆਖਰ ਨਿਰਭਰ ਕਰਦਾ ਹੈ ਕਿ ਆਖਰਕਾਰ ਕਿਸ ਤਰੀਕੇ ਨਾਲ ਪੰਜਾਬ ਤੇ ਪੰਜਾਬ ਦੇ ਲੋਕਾਂ ਦੀਆਂ ਖੁਸ਼ੀਆਂ ਨੂੰ ਸਰਕਾਰ ਦੇ ਵੱਲੋਂ ਬਚਾਇਆ ਜਾਵੇਗਾ। ਤਰਨਤਾਰਨ ਤੋਂ ਰਣਬੀਰ ਸਿੰਘ ਦੀ ਰਿਪੋਰਟ, ETV Bharat.